driver हाँ, bahram toll Plaza पे। गाड़ी आई है, nawanshahar की तरफ गई गई है।
ਸਰ, ਕੀ ਨਾਂ ਤੁਹਾਡਾ?
ਰੌਣਕੀ ਰਾਮ ਜੀ ਮੇਰਾ।
ਅਹ ਕਿਹੜਾ ਪਿੰਡ ਹੈ?
ਪਿੰਡ ਬੰਗਿਆਂ ਤੋਂ ਜੀ।
Banga ਤੋਂ। ਅਹ ਕੀ ਕਾਰਨ ਹੋਇਆ ਅੱਜ ਤੁਸੀਂ ਇੱਥੇ ਜਿਹੜੇ ਥਾਣੇ ਆਏ ਹੋ?
ਰਾਤ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਜੀ ਟੂਲ ਪਲਾਜ਼ੇ ਤੇ। truck ਵਾਲੇ ਨੇ ਬੇਟੇ ਉੱਤੇ truck ਚੜ੍ਹਾਤਾ, ਭੱਜ ਗਿਆ, ਜਿਹਨੂੰ ਰੋਪੜ ਲਾਗੇ ਫੜਿਆ ਗਿਆ ਤੇ ਵਾਪਸ ਇੱਥੇ ਲਿਆਂਦਾ ਗਿਆ truck. driver ਵੀ ਲਿਆਂਦਾ ਗਿਆ।
ਬੇਟੇ ਦਾ ਨਾਮ ਬੇਟੇ ਦਾ ਨਾਮ ਕੀ ਹੈ?
ਬੇਟੇ ਦਾ ਨਾਮ ਸੁਸ਼ੀਲ ਕੁਮਾਰ ਵਾ, ਵੈਸੇ ਪਲਾਜ਼ੇ ਤੇ ਇਹਨੂੰ ਬਿੱਲਾ ਬਿੱਲਾ ਸੱਦਦੇ।
ਕਿਹੜੇ ਪਲਾਜ਼ੇ ਤੇ ਕੰਮ ਕਰਦਾ ਸੀ ਉਹ?
bahram ਪਲਾਜ਼ੇ ਤੇ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਬੱਤੀ ਕੁ ਸਾਲ ਦੀ ਹੋਣੀ ਸੀ। ਵਿੱਚ ਛੱਡ।
ਹਾਂ, ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਰਾਜਪਾਲ ਕੈਂਥ Banga ਤੇ ਇਹ ਜਿਹੜਾ ਡੈਥ ਹੋਈ ਹੈ, ਮੇਰੇ ਭਾਣਜੇ ਦੀ ਡੈਥ ਹੋਈ ਹੈ ਜੀ। ਅਸੀਂ ਸਾਰੇ ਪਰਿਵਾਰ ਨੇ ਸਲਾਹ ਕਰਕੇ ਅੱਖਾਂ ਦਾਨ ਕਰਨ ਦੀ ਸਲਾਹ ਕੀਤੀ ਹੈਗੀ ਆ ਤਾਂ ਕਿ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕੇ। ਇਹ ਤਾਂ ਹੁਣ ਸਾਡੇ ਵਾਸਤੇ ਚਲ ਗਿਆ ਸਦਾ ਲਈ ਤੇ ਸਾਡੇ ਵਾਸਤੇ ਇਹ ਮਿੱਟੀ ਬਣ ਗਿਆ। ਹੁਣ ਅਸੀਂ ਕਹਿੰਦੇ ਵੀ ਉਹਨਾਂ ਦੀਆਂ ਅੱਖਾਂ ਦਾਨ ਕਰਕੇ ਤੇ ਦੋ ਇਨਸਾਨਾਂ ਨੂੰ ਅਹ, ਦੁਨੀਆ ਦਿਖਾ ਸਕਦਾ ਹੈ।
ਉਸ driver ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਨੇ ਇਹ ਹਾਦਸੇ ਨੂੰ ਅੰਜਾਮ ਦਿੱਤਾ?
ਚਾਹੀਦਾ।
ਸਾਨੂੰ ਸਰ ਇਨਸਾਫ ਚਾਹੀਦਾ ਹੈਗਾ ਸਰ, ਕਿਉਂਕਿ ਉਹਨੇ ਹਿੱਟ ਐਂਡ ਰਨ ਕੀਤਾ ਉਹਨੇ ਗੱਡੀ।
ਉਹਨੂੰ ਸਜ਼ਾ ਚਾਹੀਦੀ ਹੈ, ਜਿੱਦਾਂ ਖੁਦ ਮਾਰਿਆ ਹੋਵੇ।
ਪੁਲਿਸ ਨੂੰ ਇਹਦੀ ਜਾਣਕਾਰੀ ਦੇਤੀ ਹੈ?
ਅਹ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ। ਪੁਲਿਸ ਵਾਲਿਆਂ ਨੇ ਬੜੀ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਰੋਪੜ ਤੋਂ ਫੜ ਕੇ ਲੈ ਕੇ ਆਏ, ਰੋਪੜ ਤੋਂ ਅੱਗੇ।
क्या नाम है आपका?
कैलाश कुमार टेलर।
कैलाश जी, लड़का कितनी देर से काम कर रहा था आपके पास?
सर, ये मेरे पास में हमने नवंबर में आया था। नवंबर में पहले भी ये लड़का मेरे पास में काम करता था। नवंबर से जब कंपनी है तब से काम कर रहा था।
ये हादसा कैसे हुआ?
ये आशा वो truck वाला आया लाइन के अंदर और इस पे चढ़- गाड़ी चढ़ा के चला गया।
उसने टोल नहीं कटवाया?
टोल नहीं कटवाया।
इसी के कारण उस पर चढ़ दी गाड़ी?
हाँ, यही हो, ऐसे तो यही लग रहा अनुमान थे वो बूम बूम उठा ही नहीं था, गाड़ी लड़- लड़के पे चढ़ा के ले गया गाड़ी में।
वो सीसीटीवी में आ गया वो?
हाँ, आ गया वो।
तो लड़के का नाम क्या था जो आपके पास काम करता था?
सुशील कुमार बांगर।
सुशील कुमार Banga.
हाँ जी, बांगर बांगर।
ਬੰਗੜ।
बांगर।
ਬੰਗੜ।